ਇਸੇ ਕਾਰ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ। ਆਹ ਸੀਟ ਜਿਹੜੀ ਇਹ ਬਾਈਆਂ ਨੇ ਹਜੇ ਤੱਕ ਸੰਭਾਲ ਕੇ ਰੱਖੀ ਹੈ। ਤੁਸੀਂ ਦੇਖੋ ਕਿ ਸੀਟ ਦੇ ਉੱਤੇ ਲਹੂ ਦੇ ਨਿਸ਼ਾਨ ਨੇ, ਸੀਟ ਦੇ ਉੱਤੇ ਬਹੁਤ ਜ਼ਿਆਦਾ ਲਹੂ ਵਗਿਆ ਸੀਗਾ ਸਿੱਧੂ ਮੂਸੇਵਾਲਾ ਦਾ।
ਇਹ ਕਿਹੜਾ ਕੋਈ ਆਮ ਚੀਜ਼ ਸੀ ਹੂੰ। ਸਿੱਧੂ ਬਾਈ ਕਿਹੜਾ ਕੋਈ ਬਈ ਆਮ ਚੀਜ਼ ਸੀਗੀ, ਤਾਂ ਕਰਕੇ ਬਸ ਮਨ ਨੂੰ ਆਈਂ ਹੋਇਆ ਬਸ ਵੀ ਇਹ ਤਾਂ ਆਪਾਂ ਸਾਂਭ ਕੇ ਰੱਖੀਏ ਹੈਂ ਬਈ ਇਹ ਚੀਜ਼ ਤਾਂ ਕਦੇ ਵੀ ਖੋਣ ਵਾਲੀ ਹੈ ਨਹੀਂ ਆਪਾਂ।
ਅੱਜ ਉਸ ਸੀਟ ਨੂੰ ਵੀ ਸੰਭਾਲਿਆ ਹੋਇਆ, ਗੱਡੀ ਨੂੰ ਵੀ ਸੰਭਾਲਿਆ ਹੋਇਆ, ਇਹਦੇ ਕਰਕੇ ਹੋਰ ਗੱਡੀ ਲੈ ਲਈ।
ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਰਹਿੰਦੇ ਆ ਤਾਂ ਮਨ 'ਚ ਇੱਕ ਤਰ੍ਹਾਂ ਦੇ ਹੌਲ ਜਿਹੇ ਪੈਂਦੇ ਨੇ ਕਿ ਸਿੱਧੂ ਦੇ ਫੈਰ ਮਾਰੇ। ਤੇ ਫਿਰ ਅਸੀਂ ਭੱਜ ਕੇ ਉਤਰੇ, ਜਾ ਕੇ ਦੇਖਿਆ ਤਾਂ ਉਸ ਟਾਈਮ ਤੈਨੂੰ ਪਤਾ ਬਈ ਫਿਰ ਲੋਕ ਕਿਸੇ ਨੇ ਕੋਈ ਹੱਥ ਹੀ ਨਹੀਂ ਪਾਇਆ ਸੀਗਾ। ਹਾਂ, ਕੋਈ ਸੈਲਫੀਆਂ ਲਈ ਜਾਂਦਾ ਸੀ, ਕੋਈ ਕੁਛ ਕਰੀ ਜਾਂਦਾ ਸੀ। ਤਾਂ ਫਿਰ ਅਸੀਂ ਲਵੇ ਗੱਡੀ ਵੀ ਖੜ੍ਹੀ ਸੀ, ਅਸੀਂ ਕਿਹਾ ਗੱ- ਗੱਡੀ ਖੋਲ੍ਹ ਦਿਓ ਵੀ। ਉਹਨਾਂ ਨੇ ਬਈ ਨਾ ਤਾਂ ਟਾਕੀ ਖੋਲ੍ਹੀ ਗੱਡੀ ਦੀ। ਫਿਰ ਮੈਂ ਅੱਗੇ ਗੱਡੀ ਲਿਆਇਆ, ਮੂਹਰੇ ਗੱਡੀਆਂ ਖੜ੍ਹੀਆਂ ਸੀ ਦੋ ਤਿੰਨ, ਮੈਂ ਸਾਈਡ 'ਤੇ ਕਰਾ ਕੇ ਫਿਰ ਅਸੀਂ ਲਾਹ ਕੇ ਗੱਡੀ 'ਚ ਪਾ ਕੇ ਲੈ ਕੇ ਗਏ ਬਾਈ।
ਵੀਰੇ, ਐਂ ਲੋਕ ਵਹਿਮ ਨਹੀਂ ਪਾਉਂਦੇ ਵੀ ਜਿਹੜਾ ਇਸ ਦੁਨੀਆ ਤੇ ਨਹੀਂ ਹੈ ਉਹਦੀਆਂ ਚੀਜ਼ਾਂ ਨੂੰ ਉਸੇ ਵੇਲੇ ਸ਼ਮਸ਼ਾਨ 'ਚ ਛੱਡ ਆਉਂਦੇ ਆ, ਤੁਸੀਂ ਐਂ ਸਾਂਭ ਕੇ ਰੱਖੀਆਂ?
ਨਾ ਬਈ, ਆਪਾਂ ਕਦੇ ਵਹਿਮਾਂ 'ਚ ਪਈ ਨਹੀਂ ਇਹੋ ਜਿਹੇ 'ਚ, ਆਪਾਂ ਤਾਂ ਕਦੇ ਊਂ ਨਹੀਂ ਪਏ ਬਈ, ਇਹ ਤਾਂ ਕਿੱਥੋਂ ਪੈ ਜਾਂਗੇ। ਬਾਕੀ ਇਹ ਤਾਂ ਬਈ ਇਹਨੂੰ ਵਹਿਮ ਥੋੜ੍ਹੀ ਮੰਨਾਂਗੇ ਆਪਾਂ, ਹੂੰ। ਇਹ ਤਾਂ ਐਡੀ ਖਾਸ ਚੀਜ਼ ਆ ਬਈ।
ਮਾਤਾ ਨਾਲ ਜਾ ਕੇ ਗੱਲਾਂ ਕਰਦੇ ਹੋ, ਭਾਰ ਉਤਰਦਾ ਮਨੋਂ?
ਹਾਂ ਬਈ, ਉੱਥੇ ਜਾ ਕੇ ਤਾਂ ਉਤਰਦਾ ਹੀ ਹੈ। ਹੁਣ ਜਦੋਂ ਬਈ ਮਾਤਾ ਰੋਣ ਲੱਗ ਜਾਂਦੀ ਹੈ ਤਾਂ ਆਪਦਾ ਵੀ ਮਨ ਭਰਦਾ ਜਦੋਂ ਕਈ ਗੱਲਾਂ ਬਈ, ਕਦੇ ਮਾਤਾ ਗੱਲਾਂ ਕਰਦੀ ਕਰਦੀ ਹੱਸ ਪੈਂਦੀ, ਕਦੇ ਰੋ ਪੈਂਦੀ ਹੈ। ਆ ਹੁਣ ਤਰੀਕ ਨ- ਨੇੜੇ ਆ ਗਈ ਬਈ, ਕਿਸੇ ਨੇ ਤੁਸੀਂ ਦੇਖ ਲੈਣਾ ਬਈ ਕਿਸੇ ਨੇ ਕੋਈ ਕ ਨਹੀਂ ਪਾਉਣੀ ਪੋਸਟ ਸਿੱਧੂ ਬਾਈ ਦੀ ਇਨਸਾਫ ਲਈ। ਨਾ ਮੈਂ ਕਦੇ ਦੇਖਿਆ ਵੀ ਹੁਣ ਇਨਸਾਫ ਲਈ ਕੋਈ ਕਹਿੰਦਾ ਹੋਵੇ ਯਾਰ ਵੀ ਇਨਸਾਫ ਦਿਓ, ਕੋਈ ਨਹੀਂ ਕਹਿੰਦਾ ਬਈ, ਸਭ ਮਤਲਬ ਹੀ ਹੁੰਦੇ ਆ।
ਸੋ ਉਹਦੀ ਗਾਣਾ ਗਾਉਂਦੇ ਵੀ ਕੰਮ ਹੋਇਆ ਫੋਨ ਮਾਰ ਲਈ ਤੇ ਮੇਰੇ ਯਾਰ ਮੰਤਰੀ ਸਾਹਿਬ।
ਕਿੱਥੇ ਦਾ ਪੀੜ੍ਹੀ ਖਤਮ ਹੋ ਗਈ ਸੀ, ਕਿੱਥੇ ਹੁਣ ਚਲੋ ਮਗਰ ਕੋਈ ਵਾਰਸ ਤਾਂ ਹੈ ਨਾ, ਇੰਨਾ ਤਾਮਝਾਮ ਜੋੜ ਕੇ ਗਿਆ। ਆਪਾਂ ਚੱਲ ਜਿੰਨੀ ਕੋਸ਼ਿਸ਼ ਹੋਈ ਬਚਾਉਣ ਦੀ ਆਪਾਂ ਕਰੀ, ਚੱਲ ਵਿਚਾਰਾ ਨਹੀਂ ਬਚ ਸਕਿਆ, ਰੱਬ ਦਾ ਭਾਣਾ। ਤੁਹਾਨੂੰ ਪਤਾ ਉਹਨਾਂ ਦੇ Song ਦਿਨੋਂ ਦਿਨ ਚੇਂਜ ਹੋਈ ਜਾਂਦੇ ਸੀ, ਪੰਜਾਬ ਦੇ ਮੁੱਦਿਆਂ 'ਤੇ, ਪੰਜਾਬ 'ਤੇ, ਪਾਣੀ 'ਤੇ, ਹਰ ਇੱਕ ਚੀਜ਼ ਦੇਖ ਬਈ ਪੰਜਾਬ ਲਈ ਕਰਨ ਲੱਗ ਗਏ ਸੀ ਬਈ। ਉਹ ਚੀਜ਼ ਬਈ ਰੜਕ ਤਾਂ ਪੈਂਦੀ ਆ ਬਈ, ਸੁਣੇ ਬਿਨਾਂ ਬਈ ਐਂ ਲੱਗਦਾ ਹੀ ਨਹੀਂ ਆਪਾਂ ਨੂੰ ਵੀ ਕੁਛ ਚਲਾ ਲਾਂਗੇ ਜਾਂ ਗੱਡੀ ਜਾਂ ਟਰੈਕਟਰ ਜਾਂ ਖੇਤ ਵਾਹੁਣਾ ਜਾਂ ਕੁਛ ਵੀ ਕਰਦੇ ਆ ਬਈ ਸਿੱਧੂ ਦੇ ਗੀਤ ਹੀ ਲਾਉਣੇ ਆ। ਜੇ ਹੋਰ ਗੀਤ ਚੱਲੀ ਜਾਣ ਤਾਂ ਐਂ ਜੇ ਲੱਗਦਾ ਯਾਰ ਵੀ ਕੁਛ ਕਮੀ ਹੈ, ਵੀ ਸਿੱਧੂ ਦਾ ਗੀਤ ਲਾ ਤਾਂ ਸਮਾਈ ਭਰਵਾਂ ਹੁੰਗਾਰਾ ਆਪਦੇ ਆਪ ਨੂੰ ਵੀ ਐਂ ਮਿਲਦਾ ਬਈ, ਜਨੂੰਨ ਜਿਹਾ ਹੋ ਜਾਂਦਾ ਇੱਕ ਤਰ੍ਹਾਂ। ਪੰਜਾਬ ਨੂੰ ਇੱਕ ਬੜਾ ਵੱਡਾ ਘਾਟਾ ਪਿਆ ਬਈ, ਆਪਾਂ ਉਹਨੂੰ ਨਹੀਂ ਇਨਸਾਫ ਦਵਾ ਸਕਦੇ, ਫਿਰ ਕਿਹਨੂੰ ਦਵਾਵਾਂਗੇ?
ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ। ਅਸੀਂ ਪਿੰਡ ਖਾਰਾ, ਜ਼ਿਲ੍ਹਾ ਮਾਨਸਾ, ਤੇ ਪਿੱਛੇ ਜਿਹੜੀ ਤੁਸੀਂ ਕਾਰ ਦੇਖ ਰਹੇ ਹੋ, ਇਸੇ ਕਾਰ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ। ਆਹ ਸੀਟ ਜਿਹੜੀ ਇਹ ਬਾਈਆਂ ਨੇ ਹਜੇ ਤੱਕ ਸੰਭਾਲ ਕੇ ਰੱਖੀ ਹੈ। ਤੁਸੀਂ ਦੇਖੋ ਕਿ ਸੀਟ ਦੇ ਉੱਤੇ ਲਹੂ ਦੇ ਨਿਸ਼ਾਨ ਨੇ, ਸੀਟ ਦੇ ਉੱਤੇ ਬਹੁਤ ਜ਼ਿਆਦਾ ਲਹੂ ਵਗਿਆ ਸੀਗਾ ਸਿੱਧੂ ਮੂਸੇਵਾਲਾ ਦਾ, ਤਾਂ ਕਿਉਂਕਿ ਲੀਜੈਂਡ ਸੀ ਪੰਜਾਬ ਦਾ, ਉਸ ਦੀ ਇਸ ਨਿਸ਼ਾਨੀ ਨੂੰ ਹਜੇ ਤੱਕ ਬਾਈਆਂ ਨੇ ਸਾਂਭ ਕੇ ਰੱਖਿਆ। ਕਾਰ ਵੀ ਸਾਂਭ ਕੇ ਰੱਖੀ। ਕਾਰ ਨੂੰ ਵੇਚਣ ਵਾਸਤੇ ਜਾਂ ਖਰੀਦਣ ਵਾਸਤੇ ਬਹੁਤ ਲੋਕ ਆਏ। ਗੁਰਦੀਪ ਬਾਈ ਨੇ, ਬਾਈ ਆਇਓ ਇੱਕ ਮਿੰਟ ਇੱਥੇ। ਬਰਸੀ ਵੀਰੇ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਕੀ ਹਾਲ ਹੈ ਤੁਹਾਡਾ?
ਬਹੁਤ ਬਹੁਤ ਵਧੀਆ ਵੀਰੇ।
ਬਾਈ, ਆਹ ਹਜੇ ਵੀ ਤੁਸੀਂ ਵੱਖਰੀ ਕਰਾ ਲਈ ਗੱਡੀ ਚੋਂ?
ਹਾਂ ਬਾਈ, ਫਿਰ ਇਹ ਕਿਹੜਾ ਕੋਈ ਆਮ ਗ- ਚੀਜ਼ ਸੀ ਹੂੰ ਸਿੱਧੂ ਬਾਈ ਕਿਹੜਾ ਕੋਈ ਬਈ ਆਮ ਚੀਜ਼ ਸੀਗੀ, ਤਾਂ ਕਰਕੇ ਬਸ ਮਨ ਨੂੰ ਆਈ ਹੋਇਆ ਬਸ ਵੀ ਇਹ ਤਾਂ ਆਪਾਂ ਸਾਂਭ ਕੇ ਰੱਖੀਏ ਹੈਂ ਬਈ, ਇਹ ਚੀਜ਼ ਤਾਂ ਕਦੇ ਵੀ ਖੋਣ ਵਾਲੀ ਹੈ ਨਹੀਂ ਆਪਣੇ ਨਾ ਕਦੇ ਹੋ ਸਕੇ ਵੀ ਇਹਨੂੰ ਆਪਾਂ ਖੋ ਲਈਏ। ਆਪਾਂ ਫਿਰ ਅਲੱਗ ਹੋਰ ਸ਼ੀਟ ਲਵਾ ਲਈ ਸੀ ਤੇ ਇਹ ਲਾ ਕੇ ਰੱਖ ਲਈ ਸੀ ਆਪਾਂ ਇਹ ਸ਼ੀਟ ਭਰਾ।
ਵੀਰੇ, ਅਹ ਗੱਡੀ ਵੀ ਖਰੀਦਣ ਲਈ ਬਹੁਤ ਲੋਕ ਆਏ ਹੈ ਨਾ?
ਹਾਂ ਬਾਈ, ਉਦੋਂ ਮੈਸੇਜ ਆਏ ਸੀ ਜਦੋਂ ਤੁਸੀਂ ਇੰਟਰਵਿਊ ਵੀ ਕਰੀ ਸੀ, ਉਹਦੇ 'ਚ ਵੀ ਹੇਠਾਂ ਕਮੈਂਟਾਂ 'ਚ ਵੀ ਬਹੁਤ ਨੇ ਤੇ ਊਂ ਵੀ ਕਾਲ ਆਈਆਂ ਸੀ ਭਰਾ। ਤੇ ਪਰ ਆਪਾਂ ਤਾਂ ਕਿਉਂ ਵੇਚਾਂਗੇ ਬਈ, ਆਪਣੀ ਵੀ ਜ਼ਮੀਰ ਜਾਗਦੀ ਹੈ। ਹੈਂ। ਜੇ ਕੋਈ ਲੈਂਦਾ ਗੱਡੀ, ਆਪਾਂ ਨੂੰ ਕਹਿੰਦਾ ਵੀ ਹਾਂ ਮੈਂ ਲੈਣੀ ਹੈ, ਤਾਂ ਉਹਨਾਂ ਨੂੰ ਹਨਾ ਜਦੋਂ ਇੰਨਾ ਅਟੈਚਮੈਂਟ ਹੈ ਇਹਦੇ ਨਾਲ, ਤਾਂ ਫਿਰ ਆਪਣੀ ਵੀ ਕਿਉਂ ਨਾ ਹੈਂ, ਆਪਾਂ
ਤੁਸੀਂ ਉਦੋਂ ਦੋ ਸਾਲ ਪਹਿਲਾਂ ਵੀ ਬਾਈ ਕਿਹਾ ਸੀਗਾ ਕਿ ਗੱਡੀ ਸਾਂਭ ਕੇ ਰੱਖਾਂਗੇ, ਕਿ ਬੇਸ਼ੱਕ ਅਸੀਂ ਉਹਨੂੰ ਬਚਾ ਨਹੀਂ ਸਕੇ ਪਰ ਉਹਦੀ ਯਾਦਾਂ ਨੂੰ ਬਚਾ ਕੇ ਰੱਖਾਂਗੇ। ਉਸ ਗੱਲ ਦੇ ਉੱਤੇ ਤੁਸੀਂ ਪੂਰੇ ਹਨਾ ਖਰੇ ਉਤਰੇ ਹੋ। ਅੱਜ ਉਸ ਸੀਟ ਨੂੰ ਵੀ ਸੰਭਾਲਿਆ ਹੋਇਆ ਹੈ, ਗੱਡੀ ਨੂੰ ਵੀ ਸੰਭਾਲਿਆ ਹੋਇਆ, ਇਹਦੇ ਕਰਕੇ ਹੋਰ ਗੱਡੀ ਲੈ ਲਈ ਵੀ ਇਹਦੇ।
ਹਾਂ ਹਾਂ ਬਾਈ, ਗੱਡੀ ਆਪਾਂ ਉਦੋਂ ਚੇਂਜ ਹੀ ਕਰਨੀ ਸੀ। ਫਿਰ ਉਸ ਤੋਂ ਬਾਅਦ ਆਪਾਂ ਇਹ ਗੱਡੀ ਫਿਰ ਆਪਾਂ ਉਹ ਨਹੀਂ ਕਰੀ, ਅਲੱਗ ਗੱਡੀ ਆਪਦੀ ਹੋ ਗਈ ਹੋਰ ਲੈ ਲਈ, ਪਰ ਇਹ ਚੇਂਜ ਨਹੀਂ ਕਰੀ ਗੱਡੀ ਆਪਾਂ। ਉਸ ਤੋਂ ਬਾਅਦ ਬਸ ਆਪਾਂ ਇਹ ਰੱਖ ਲਈ ਗੱਡੀ ਤੇ ਨਾ ਵੇਚਣੀ ਆ ਬਾਈ।
ਇਹ ਸਾਰਾ ਦਿਨ ਲੰਘਦੇ ਵੜਦੇ ਇਹ ਗੱਡੀ ਵੀ ਤੁਹਾਡੇ ਮੱਥੇ ਲੱਗਦੀ, ਸੀਟ ਵੀ ਮੱਥੇ ਲੱਗਦੀ ਹੈ, ਉਹ ਉਹ ਸਾਰਾ ਉਹ ਦਿਨ ਵਾਰ-ਵਾਰ ਯਾਦ ਆਉਂਦਾ ਹੋਣਾ।
ਹਾਂ ਬਈ, ਆਉਂਦਾ ਹੈ, ਪਰ ਆ ਹੁਣ ਜਦੋਂ ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਆ ਹੁਣ ਦੁਬਾਰੇ ਹਨਾ ਬਈ, ਉਨੱਤੀ ਆ ਗਈ ਤਰੀਕ, ਤੇ ਉਦੋਂ ਜ਼ਿਆਦਾ ਥੋੜਾ ਜਿਹਾ ਹੁੰਦਾ ਮਨ 'ਚ ਹਨਾ, ਤੇ ਵੀ ਐ ਦਿਨੋਂ ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਰਹਿੰਦੇ ਆ ਤਾਂ ਮਨ 'ਚ ਇੱਕ ਤਰ੍ਹਾਂ ਦੇ ਹੌਲ ਜਿਹੇ ਪੈਂਦੇ ਨੇ ਇਹ ਗੱਲ ਨੂੰ ਲੈ ਕੇ, ਸਿੱਧੂ ਦੀ ਉਹ ਚੀਜ਼ ਨੂੰ ਲੈ ਕੇ ਬਈ ਸਾਰੀ।
ਹੂੰ ਹੂੰ ਉਹ ਦਿਨ ਚੇਤੇ ਤੁਹਾਨੂੰ ਵੈਸੇ?
ਹੂੰ। ਹਾਂ ਬਈ, ਚੇਤੇ ਆ, ਭੁੱਲਣ ਵਾਲਾ ਦਿਨ ਤਾਂ ਹੈ ਹੀ ਨਹੀਂ ਉਹ। ਉਹ ਤਾਂ ਜਿਹੜੇ ਕੋਈ ਕੋਲੇ ਨਹੀਂ ਸੀ ਉਹ ਵੀ ਨਹੀਂ ਭੁੱਲ ਸਕਦੇ, ਆਪਾਂ ਤਾਂ ਕਿਉਂ ਭੁੱਲਾਂਗੇ। ਆਪਣੇ ਤਾਂ ਸਾਰਾ ਕੁਝ ਹੱਥੀਂ ਜਿਵੇਂ ਕਹਿੰਦੇ ਆ ਹੋਇਆ ਏ, ਹੱਥੀਂ ਲੈ ਕੇ ਗਏ ਆਪਾਂ, ਆਪਾਂ ਤਾਂ ਕਿਉਂ ਭੁੱਲਾਂਗੇ ਬਈ, ਕਦੇ ਭੁੱਲ ਹੀ ਨਹੀਂ ਸਕਦੇ ਉਹ ਤਾਂ, ਚਾਹ ਕੇ ਵੀ ਨਹੀਂ ਭੁੱਲ ਸਕਦੇ ਉਹ ਦਿਨ ਤਾਂ।
ਇੱਕ ਵਾਰੀ ਦੱਸਿਓ, ਸਾਰਾ ਦਿਨ ਵੀ ਤੁਸੀਂ ਲੰਘ ਰਹੇ ਸੀ ਉੱਥੋਂ।
ਹਾਂ ਬਸ ਉਹ ਤਾਂ ਭਰਾ ਆਪਾਂ ਬਸ ਕਈ ਫਰੈਂਡ ਸੀਗੇ, ਜਿਵੇਂ ਗੁੰਤਾਜ ਵੀਰਾ ਹੋ ਗਿਆ ਤੇ ਮੇਰੇ ਨਾਲ ਨਿਰਮਲ, ਹੋਰ ਕਈ ਫਰੈਂਡ ਸੀ ਸੀ ਚਾਰ ਪੰਜ ਜਣੇ, ਅਸੀਂ ਫਿਲਮ ਦੇਖਣ ਜਾਂਦੇ ਸੀਗੇ। ਬਸ ਜਾਂਦੇ ਨੂੰ ਬਈ ਉਹ ਹਾਦਸਾ ਹੋਇਆ ਪਿਆ ਸੀਗਾ, ਅਸੀਂ ਉੱਤਰ ਕੇ ਦੇਖਣ ਲੱਗ ਗਏ। ਇੱਕ ਮੁੰਡੇ ਨੂੰ ਪੁੱਛਿਆ ਮੈਂ ਕੀ ਹੋ ਗਿਆ, ਉਹ ਕਹਿੰਦਾ ਐਂ ਕਰਕੇ ਸਿੱਧੂ ਦੇ ਫੈਰ ਮਾਰੇ।
ਤੇ ਫਿਰ ਅਸੀਂ ਭੱਜ ਕੇ ਉਤਰੇ, ਜਾ ਕੇ ਦੇਖਿਆ ਤਾਂ ਉਸ ਟਾਈਮ ਤੈਨੂੰ ਪਤਾ ਬਈ ਫਿਰ ਲੋਕ ਕਿਸੇ ਨੇ ਕੋਈ ਹੱਥ ਹੀ ਨਹੀਂ ਪਾਇਆ ਸੀਗਾ। ਹਾਂ, ਕੋਈ ਸੈਲਫੀਆਂ ਲਈ ਜਾਂਦਾ ਸੀ, ਕੋਈ ਕੁਛ ਕਰੀ ਜਾਂਦਾ ਸੀ। ਤਾਂ ਫਿਰ ਅਸੀਂ ਲਵੇ ਗੱਡੀ ਵੀ ਖੜੀ ਸੀ, ਅਸੀਂ ਕਿਹਾ ਗੱ- ਗੱ- ਗੱਡੀ ਖੋਲ੍ਹ ਦਿਓ ਵੀ।
ਹੂੰ
ਉਹਨਾਂ ਨੇ ਬਈ ਨਾ ਤਾਂ ਟਾਕੀ ਖੋਲ੍ਹੀ ਗੱਡੀ ਦੀ।
ਹੂੰ
ਫਿਰ ਮੈਂ ਅੱਗੇ ਗੱਡੀ ਲਿਆ, ਮੂਹਰੇ ਗੱਡੀਆਂ ਖੜੀਆਂ ਸੀ ਦੋ ਤਿੰਨ, ਮੈਂ ਸਾਈਡ 'ਤੇ ਕਰਾ ਕੇ ਫਿਰ ਅਸੀਂ ਲਾਹ ਕੇ ਗੱਡੀ 'ਚ ਪਾ ਕੇ ਲੈ ਕੇ ਗਏ ਬਾਈ, ਹਸਪਤਾਲ ਲੈ ਕੇ।
ਬਸ।
ਉੱਥੇ ਕਈ ਮੁੰਡੇ ਖੜ੍ਹੇ ਸੀ ਬਾਈ, ਊਂ ਜਮਾਰਕਿਆਂ ਦੇ ਵੀ ਲੱਗੇ ਨੇ ਨਾਲ, ਅਤੇ ਉਹਨਾਂ ਨੇ ਗੱਡੀ 'ਚ ਨਾਲ ਪਵਾਇਆ ਬਾਈ ਨੂੰ।
ਬੇਸ਼ੱਕ ਵੀਰੇ, ਇਹ ਸੀਟ ਤਾਂ ਛੋਟੀ ਜਿਹੀ ਹੈ, ਇਸ ਸੀਟ ਦੇ ਉੱਤੇ ਮੂਸੇਵਾਲਾ ਤਾਂ ਪੂਰੇ ਆਏ ਹੀ ਨਹੀਂ ਸੀ, ਹਨਾ, ਕਿਉਂਕਿ ਛੇ ਫੁੱਟ ਸਵਾ।
ਬਾਈ ਨਾ ਨਾ ਆਏ ਨਹੀਂ ਸੀ ਬਾਈ, ਉਹ ਤਾਂ ਫਿਰ ਇਕੱਠੇ ਤੈਨੂੰ ਪਤਾ ਲੱਤਾਂ ਅੰਦਰ ਨੂੰ ਇਕੱਠੀਆਂ ਕਰੀਆਂ, ਢੂਲ ਲਵਾਈ ਸੀ ਉਹਨਾਂ ਦੀ ਸੀਟ ਨਾਲ ਮਗਰ।
ਹੂੰ
ਇੱਕ ਮੁੰਡਾ ਵਿੱਚ ਜਿਹੜਾ ਚੜ੍ਹਿਆ ਸੀਗਾ, ਉਹ ਵੀ ਖੜਕੀ ਗਿਆ ਗਿਆ ਬੈਠਣ ਨੂੰ ਤਾਂ ਕੋਈ ਕਿੱਥੇ ਜਗ੍ਹਾ ਬਾਈ।
ਹੂੰ
ਅਤੇ ਗੱਡੀ ਬਸ ਫਿਰ ਫਸਟ ਤੁਹਾਨੂੰ ਪਤਾ ਬਾਈ ਬਾਹਲਾ ਫਸਟ ਲੈ ਕੇ ਗਏ ਸੀ ਗੱਡੀ, ਹੋਸਪਿਟਲ 'ਚ ਲੈ ਗਏ।
ਹੂੰ।
ਅਤੇ ਉੱਥੇ ਬਾਈ ਜਾਂਦੇ ਨੂੰ ਤਾਂ ਊਂ ਤਾਂ ਕੁਛ ਹੈ ਹੀ ਨਹੀਂ ਸੀ ਬਾਈ 'ਚ।
ਤੁਹਾਡੀ ਗੱਲ ਠੀਕ ਹੈ, ਜਿਵੇਂ ਮਨ ਹੁਣ ਭਰ ਰਿਹਾ ਹੈ ਨਾ, ਉਹ ਦਿਨ ਲੱਗ ਗਏ ਜਦੋਂ ਆਉਂਦੇ।
ਹਾਂ ਬਾਈ, ਮਨ ਤਾਂ ਭਰਦਾ ਹੀ ਹੈ, ਕੋਈ ਆਮ ਗੱਲ ਤਾਂ ਹੈ ਹੀ ਨਹੀਂ ਸੀ ਬਾਈ, ਤੁਹਾਨੂੰ ਪਤਾ ਫਿਰ ਸਿੱਧੂ ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਉਹ ਤਾਂ ਉਹਨਾਂ ਦੇ ਮਨ 'ਚ ਵੀ ਬਈ ਮਨ ਭਰਦੇ ਆ, ਆਪਣਾ ਤਾਂ ਭਰਨਾ ਹੀ ਹੈ।
ਤੁਹਾਡੇ ਨਾਲ ਉੱਦਾਂ ਵੀ ਪਰਸਨਲੀ ਬਹੁਤ ਜ਼ਿਆਦਾ ਪਿਆਰ ਸੀ, ਹਨਾ, ਚੋਣਾਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ, ਤੁਹਾਡੇ ਘਰੇ ਖਾਣਾ ਵੀ ਖਾਧਾ ਸੀਗਾ, ਕਿਉਂਕਿ ਤੁਸੀਂ ਵੀ ਕਾਂਗਰਸੀ ਹੋ, ਪ੍ਰਚਾਰ 'ਚ ਵੀ ਤੁਸੀਂ ਪੂਰਾ ਨਾਲ ਖੜੇ ਸੀ ਉਦੋਂ।
ਹਾਂ ਬਾਈ, ਆਪਣੇ ਫਾਦਰ ਸਾਹਿਬ ਨੇ ਅਤੇ ਰਾਜਨੀਤੀ 'ਚ ਸਾਰਾ ਕੁਛ, ਮਤਲਬ ਕਿ ਉਹਨਾਂ ਨਾਲ ਅਟੈਚਮੈਂਟ ਉਹਨਾਂ ਦੀ ਬਹੁਤ ਜ਼ਿਆਦਾ ਸੀ, ਤਾਂ ਕਰਕੇ ਆਪਣੇ ਘਰੇ ਆਉਂਦੇ ਜਾਂਦੇ ਰਹਿੰਦੇ ਸੀ ਬਾਈ ਉਹ। ਵੋਟਾਂ ਵਾਟਾਂ 'ਚ ਨਾਲ ਸਾਥ ਦਿੱਤਾ ਉਦੋਂ ਬਾਈ ਬਸ, ਅਤੇ ਆਪਣੇ ਘਰੇ ਖਾਣਾ ਖੂਣਾ ਖਾਂਦੇ ਸੀ, ਵਧੀਆ ਵਿਚਾਰਾ ਆਉਂਦਾ ਸੀ ਆਪਣੇ ਘਰੇ।
ਵੀਰੇ, ਐਂ ਲੋਕ ਵਹਿਮ ਨਹੀਂ ਪਾਉਂਦੇ ਵੀ ਜਿਹੜਾ ਇਸ ਦੁਨੀਆ ਤੇ ਨਹੀਂ ਆ, ਉਹਦੀਆਂ ਚੀਜ਼ਾਂ ਨੂੰ ਉਸੇ ਵੇਲੇ ਸ਼ਮਸ਼ਾਨ 'ਚ ਛੱਡ ਆਉਂਦੇ ਆ, ਤੁਸੀਂ ਐਂ ਸਾਂਭ ਕੇ ਰੱਖੀਆਂ?
ਨਾ ਬਈ, ਆਪਾਂ ਕਦੇ ਵਹਿਮਾਂ 'ਚ ਪਈ ਨਹੀਂ ਇਹੋ ਜਿਹੇ 'ਚ, ਆਪਾਂ ਤਾਂ ਕਦੇ ਊਂ ਨਹੀਂ ਪਏ ਬਈ, ਇਹ ਤਾਂ ਕਿੱਥੋਂ ਪੈ ਜਾਂਗੇ। ਬਾਕੀ ਇਹ ਤਾਂ ਬਈ ਇਹਨੂੰ ਵਹਿਮ ਥੋੜ੍ਹੀ ਮੰਨਾਂਗੇ ਆਪਾਂ, ਇਹ ਤਾਂ ਐਡੀ ਖਾਸ ਚੀਜ਼ ਆ ਬਈ, ਇਹ ਤਾਂ ਕਦੇ ਵੀ ਨਹੀਂ ਹੋ ਸਕਦਾ ਵੀ ਆਪਾਂ ਕਿਤੇ ਧਰ ਆਈਏ ਇਹ ਚੀਜ਼। ਆਪਾਂ ਤਾਂ ਕੋਲ ਰੱਖਦੇ ਬਈ, ਅੰਦਰ ਹੁੰਦੀ ਆ ਆਪਣੇ, ਕਦੇ ਐ ਨਹੀਂ ਹੈਗਾ ਸਾਂਭ ਕੇ ਰੱਖੀ ਹੁੰਦੀ ਆ ਅੰਦਰ ਆਪਣੀ, ਨਾ ਕਿਤੇ ਆਪਾਂ ਕਿਤੇ ਸੁੱਟਣੀ ਆ ਇਹ, ਆਪਾਂ ਤਾਂ ਸਦਾ ਲਈ ਨੱਲ ਵੀ ਰੱਖਣੀ ਆ।
ਇਹ ਚੀਜ਼ ਨੂੰ ਇੱਕ ਮਾਨਸੇ ਵਾਲਾ ਜ਼ਿਆਦਾ ਸਮਝ ਸਕਦਾ ਹੈ ਨਾ।
ਹਾਂ ਬਾਈ, ਬਸ ਮਾਨਸਾ ਲੱਗੀ ਜਿਹੜਾ ਅਸਲ ਤਾਂ ਕੋਈ ਵੀ ਦੇਖਦਾ ਬਈ, ਹਰ ਇੱਕ ਬੰਦਾ ਹੀ ਬੰਦੇ ਨੂੰ ਲੱਗਦਾ ਵੀ ਹਾਂ ਵੀ ਕੋਈ ਚੀਜ਼ ਹੈਗੀ ਆ ਤਾਂ ਯਾਰ ਵੀ ਸ਼ਾਇਦ ਕਿਸੇ ਕੋਲ ਵੀ ਹੁੰਦੀ ਬਾਈ। ਮੈਂ ਨਹੀਂ ਕਹਿੰਦਾ ਵੀ ਕੋਈ ਵੀ ਇਹ ਇਹਨੂੰ ਕਿਤੇ ਦੂਰ ਕਰ ਸਕਦਾ ਕੋਈ ਇਨਸਾਨ, ਜੇ ਆਪਣੇ ਕੋਲ ਆਪਾਂ ਤਾਂ ਸਾਂਭ ਰੱਖੀ ਹੈ, ਕੋਈ ਵੀ ਨਹੀਂ ਕਰ ਸਕਦਾ। ਜੇ ਕੋਈ ਵੀ ਹੁੰਦਾ ਮੇਰੀ ਜਗ੍ਹਾ 'ਤੇ, ਮੈਂ ਇਹ ਸੋਚਦਾ ਬਈ ਕੋਈ ਵੀ ਨਹੀਂ ਕਰ ਸਕਦਾ ਸੀ।
ਜਦੋਂ ਅਹ, balkaur singh ਜੀ ਨੂੰ ਵੀ ਪਤਾ ਲੱਗਾ, ਉਹਨਾਂ ਦੇ ਮਾਤਾ ਨੂੰ ਵੀ ਪਤਾ ਲੱਗਾ, ਤੁਸੀਂ ਮਿਲ ਕੇ ਆਏ ਸੀ ਉਹਨਾਂ ਨੂੰ, ਤੁਹਾਡੇ ਤੁਹਾਡੇ ਨਾਲ ਗੱਲ ਕਰਦੇ ਸੀ ਉਸ ਦਿਨ ਬਾਰੇ?
ਹਾਂ ਹਾਂ ਬਾਈ, ਮਿਲ ਕੇ ਆਏ ਸੀਗੇ, ਅਤੇ ਉਦੋਂ ਬਸ ਡੈਥ ਹੋਈ ਨੂੰ ਦੋ ਚਾਰ ਦਿਨ ਹੋਏ ਸੀ, ਉਦੋਂ ਵੀ ਜਾ ਕੇ ਸੀ ਘਰ ਹਵੇਲੀ 'ਤੇ, ਉਸ ਟਾਈਮ ਵੀ ਬਿਠਾ ਕੇ ਗੱਲਾਂ ਬਾਤਾਂ ਕਰੀਆਂ। ਉਦੋਂ ਬਾਅਦ ਵੀ ਕਾਫੀ ਵਾਰ ਬਈ ਮਿਲ ਕੇ ਆਏ ਆ, ਗੱਲਾਂ ਬਾਤਾਂ ਵਧੀਆ ਕਰ ਲੈਂਦੇ ਆ, ਬਸ ਮਨ ਹੌਲਾ ਕਰ ਲੈਂਦੇ ਆ ਮਾਤਾ।
ਦੋ ਸੁਣ ਲੈਂਦੇ ਆ, ਦੋ ਸੁਣਾ ਦਿੰਦੇ ਆ ਬਈ ਸਿੱਧੂ ਬਾਈ ਦੀਆਂ ਗੱਲਾਂ। ਪਰ ਆਪਾਂ ਬਾਹਲਾ ਨਹੀਂ ਬਈ ਉਹ ਗਏ ਵੀ ਹਾਂ ਯਾਰ ਵੀ ਆਪਾਂ ਫੋਟੋਆਂ ਕਰ ਕਰ ਆਏ ਪਾਈ ਜਾਈਏ ਜਾਂ ਨਾ, ਆਪਾਂ ਬਸ ਨੋਰਮਲ ਜਾਂਦੇ ਆ ਬਈ, ਬਸ ਦੁੱਖ ਸੁੱਖ ਸਾਂਝਾ ਕਰਕੇ ਆ ਜਾਂਦੇ ਆ।
ਜਦੋਂ ਕਈ ਵਾਰੀ ਬਹੁਤ ਜ਼ਿਆਦਾ ਮਨ ਭਰ ਜਾਂਦਾ, ਕਿਉਂਕਿ ਤੁਸੀਂ ਸਾਰਾ ਅੱਖਾਂ ਸਾਹਮਣੇ ਦੇਖਿਆ, ਫਿਰ ਮਾਤਾ ਨਾਲ ਜਾ ਕੇ ਗੱਲਾਂ ਕਰਦੇ ਹੋ, ਭਾਰ ਉਤਰਦਾ ਮਨੋਂ?
ਹਾਂ ਬਈ, ਉੱਥੇ ਜਾ ਕੇ ਤਾਂ ਉਤਰਦਾ ਹੀ ਹੈ। ਹੁਣ ਜਦੋਂ ਬਈ ਮਾਤਾ ਰੋਣ ਲੱਗ ਜਾਂਦੀ ਹੈ ਤਾਂ ਆਪਦਾ ਵੀ ਮਨ ਭਰਦਾ। ਜਦੋਂ ਕਈ ਗੱਲਾਂ ਬਈ, ਕਦੇ ਮਾਤਾ ਗੱਲਾਂ ਕਰਦੀ ਕਰਦੀ ਹੱਸ ਪੈਂਦੀ, ਕਦੇ ਰੋ ਪੈਂਦੀ ਹੈ ਐਂ ਬਈ, ਫਿਰ ਉਦੋਂ ਤਾਂ ਫਿਰ ਮਨ 'ਚ ਐਂ ਆਉਂਦਾ ਹੀ ਆ ਬਈ, ਆਪਦਾ ਮਨ ਵੀ ਉਦਾਸ ਹੁੰਦਾ ਉਸ ਟਾਈਮ ਬਈ।
ਵੀਰੇ ਤੁਸੀਂ ਇੱਕ ਮਾਨਸੇ ਦੇ ਆਮ ਜੇ ਨੌਜਵਾਨ ਹੋ, ਜਿਹੜੇ ਬਹੁਤ ਖਾਸ ਸੀਗੇ ਸਿੱਧੂ ਮੂਸੇਵਾਲੇ ਦੇ, ਖਾਸ ਕਰ ਸਿੰਗਰ ਸੀਗੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਿੱਧੂ ਨੇ ਚੱਕਿਆ। ਅੱਜ ਉਹ ਇਨਸਾਫ ਦੀ ਗੱਲ ਨਹੀਂ ਕਰਦੇ, ਡਰਦੇ ਨੇ ਸਗੋਂ ਦੀ ਉਹਨਾਂ ਮੰਤਰੀਆਂ ਦੇ ਪ੍ਰੋਗਰਾਮਾਂ 'ਚ ਜਾ ਕੇ ਨੱਚਦੇ ਭੰਗੜੇ ਪਾਉਂਦੇ।
ਬਈ ਕੀ ਕਹੀਏ ਇਹਨਾਂ ਦਾ, ਕਿਸੇ ਦਾ ਕੋਈ ਜਿਵੇਂ ਕਹਿੰਦੇ ਕਿਸੇ ਪਾਸੇ ਮੂੰਹ ਹੀ ਨਹੀਂ ਹੈਗਾ। ਜਦੋਂ ਤਾਂ ਉਸ ਟਾਈਮ ਆਏ ਪਤਾ ਸੀ ਵੀ ਹਾਂ ਲੋਕਾਂ ਨੇ ਹੁਣ ਕਿਤੇ ਸਟੇਜ 'ਤੇ ਨਹੀਂ ਚੜ੍ਹਨ ਦੇਣਾ ਜਾਂ ਆਪਣੇ ਜਾਂ ਕੋਈ ਵੀ ਗੀਤ ਨਹੀਂ ਇਹਨਾਂ ਨੇ ਕਿਸੇ ਨੇ ਲੋਕਾਂ ਨੇ ਲਾਂਚ ਕਰਨ ਦੇਣਾ। ਹੇਠਾਂ ਕਮੈਂਟਾਂ 'ਚ ਸਿੱਧੂ ਸਿੱਧੂ ਹੀ ਆਉਂਦਾ ਸੀ। ਉਹ ਤਾਂ ਬਈ ਪਹਿਲਾਂ ਸਿੱਧੂ ਦਾ ਨਾਮ ਲੈਂਦੇ ਸੀ, ਹੁਣ ਪਤਾ ਲੱਗੀ ਜਾਂਦਾ ਸਾਲ ਬੀਤਦੇ ਤੁਰੇ ਜਾਂਦੇ ਆ, ਗੱਲ ਠੰਡੀ ਪੈਂਦੀ ਤੁਰੀ ਜਾਂਦੀ ਹੈ, ਤਾਂ ਹੁਣ ਭੁੱਲੀ ਜਾਂਦੇ ਆ ਬਈ। ਆ ਹੁਣ ਤਰੀਕ ਨੇੜੇ ਆ ਗਈ ਬਈ, ਕਿਸੇ ਨੇ ਤੁਸੀਂ ਦੇਖ ਲੈਣਾ ਬਈ ਕਿਸੇ ਨੇ ਕੋਈ ਨਹੀਂ ਪਾਉਣੀ ਪੋਸਟ ਸਿੱਧੂ ਬਾਈ ਦੀ ਇਨਸਾਫ ਲਈ। ਨਾ ਮੈਂ ਕਦੇ ਦੇਖਿਆ ਵੀ ਹੁਣ ਇਨਸਾਫ ਲਈ ਕੋਈ ਕਹਿੰਦਾ ਹੋਵੇ ਯਾਰ ਵੀ ਇਨਸਾਫ ਦਿਓ, ਕੋਈ ਨਹੀਂ ਕਹਿੰਦਾ ਬਈ, ਸਭ ਮਤਲਬ ਹੀ ਹੁੰਦੇ ਆ।
ਸਗੋਂ ਦੀ ਗਾਣਾ ਗਾਉਂਦੇ ਵੀ ਕੰਮ ਹੋਇਆ ਫੋਨ ਮਾਰ ਲਈ ਤੇ ਮੇਰੇ ਯਾਰ ਮੰਤਰੀ ਸਾਰੇ।
ਹਾਂ ਹਾਂ ਬਈ, ਉਹ ਤਾਂ ਹੈ ਬਈ, ਉਹ ਤਾਂ ਸਾਰਿਆਂ ਨੂੰ ਹੀ ਪਤਾ ਬਈ, ਹੁਣ ਕੀ ਕਹਿ ਸਕਦੇ ਆ
ਜੇ ਕਿਤੇ ਏਕਾ ਕਰ ਲੈਣ ਸਾਰੇ ਸਿੰਗਰ ਵੀ ਤਾਂ ਇਨਸਾਫ ਕਿਤੇ ਦੂਰ ਨਹੀਂ ਪਿਆ।
ਬਾਈ। ਫੇਰ ਤਾਂ ਦੂਰ ਪਿਆ ਹੀ ਨਹੀਂ, ਜੇ ਸਿੰਗਰ ਏਕਾ ਕਰ ਲੈਣ ਫੇਰ ਤਾਂ ਬਈ। ਅਸਲ 'ਚ ਪਹਿਲਾਂ ਹੀ ਏਕਾ ਸਾਰਾ ਹੁੰਦਾ ਬਈ ਪੰਜਾਬ ਦਾ ਜਾਂ ਸਾਰੇ ਜਗ੍ਹਾ ਦਾ, ਫਿਰ ਕਿਉਂ ਬਈ ਇਹ ਦਿਨ ਆਉਂਦੇ ਸੀ?
ਹੂੰ।
ਇਹ ਦਿਨ ਹੀ ਨਹੀਂ ਆਉਂਦੇ। ਕੰਟਰੋਵਰਸੀਆਂ ਸੀ ਤਾਂ ਕਰਕੇ ਦੇਖੋ ਬਈ ਇਹ ਦਿਨ ਆਏ, ਹੂੰ ਤਾਂ ਹੀ ਦਿਨ ਆਏ ਬਈ ਇਹ ਸਾਰੇ।
ਪਰ ਰੱਬ ਨੇ ਬੜਾ ਸੁਣਿਆ ਇਸ ਵਾਰ, ਦੂਜੀ ਬਰਸੀ ਹੈ ਸਿੱਧੂ ਮੂਸੇਵਾਲੇ ਦੀ ਤੇ ਛੋਟਾ ਭਰਾ ਘਰੇ ਆਇਆ ਇਸ ਵਾਰੀ, ਕੁਛ ਥੋੜ੍ਹਾ ਜਿਹਾ ਮਨ ਨੂੰ ਸਕੂਨ ਤਾਂ ਹੋਊਗਾ ਪਰਿਵਾਰ।
ਹਾਂ ਬਈ ਹੋਇਆ, ਬਹੁਤ ਬਹੁਤ ਜ਼ਿਆਦਾ ਫਰਕ ਆ ਬਈ। ਪਰਿਵਾਰ ਨੂੰ ਤਾਂ ਹੋਣਾ ਹੀ ਹੋਣਾ ਬਈ, ਆਮ ਇਨਸਾਨ ਨੂੰ ਵੀ ਹੈ, ਹਰ ਇੱਕ ਨੂੰ ਆ, ਬਾਹਰ ਬੈਠਿਆਂ ਨੂੰ, ਆਪਣੇ ਪੰਜਾਬ ਦਿਆਂ ਨੂੰ ਬਈ।
ਹੂੰ
ਤੁਹਾਨੂੰ ਵੀ ਮਨ ਚ ਐਂ ਤਾਂ ਹੋਊਗਾ ਹੀ, ਬਸ ਇੱਕ ਤਰ੍ਹਾਂ ਦਾ ਜਿਵੇਂ ਕਹਿੰਦਾ ਥੋੜ੍ਹਾ ਜਿਹਾ ਮਨ ਹਲਕਾ ਹੋ ਜਾਂਦਾ ਇਹ ਚੀਜ਼ ਨੂੰ ਲੈ ਕੇ।
ਬਿਲਕੁਲ। ਹੂੰ
ਬਹੁਤ ਵਧੀਆ ਲੱਗਿਆ ਬਈ ਸਮਾਧੀ ਪਰਿਵਾਰ 'ਚ ਹੈ ਨਾ ਦੁਬਾਰੇ ਹਵੇਲੀ ਦੇ ਜਿਵੇਂ ਕਹਿੰਦਾ ਰੰਗ ਭਾਗ ਲੱਗੇ ਨੇ।
ਵੱਡੇ ਪੈਰਾਂ ਨੂੰ ਗਿਆ ਸੀ ਛੋਟਾ।
ਹਾਂ ਵੱਡੇ ਪਰ ਹਾਂ ਬਈ, ਕਿੱਥੇ ਦਾ ਪੀੜ੍ਹੀ ਖਤਮ ਹੋ ਗਈ ਸੀ, ਕਿੱਥੇ ਹੁਣ ਚਲੋ ਮਗਰ ਕੋਈ ਵਾਰਸ ਤਾਂ ਹੈ ਨਾ, ਇੰਨਾ ਤਾਮਝਾਮ ਜੋੜ ਕੇ ਗਿਆ ਤਾਂ ਕੋਈ ਉਹਨੂੰ ਸਾਂਭਣ ਵਾਲਾ ਤਾਂ ਹੋਇਆ।
ਹੂੰ ਹੂੰ ਬਿਲਕੁਲ ਵੀਰੇ, ਸਦੀ ਦੀ ਬਹੁਤ ਵੱਡੀ ਘਟਨਾ ਹੈ ਸਿੱਧੂ ਮੂਸੇਵਾਲੇ ਦਾ ਜਾਣਾ ਤੇ ਤੁਸੀਂ ਉਸ ਵੱਡੀ ਘਟਨਾ ਦੇ ਇੱਕ ਵੱਡੇ ਕਿਰਦਾਰ ਹੋ।
ਬਾਈ ਬਸ ਜੋ ਹੋ ਗਿਆ ਪਰਮਾਤਮਾ ਬਣੀ ਹੋਇਆ ਹੈ ਨਾ। ਆਪਾਂ ਤਾਂ ਬਈ ਚਲੋ ਗਏ, ਆਪਾਂ ਚੱਲ ਜਿੰਨੀ ਕੋਸ਼ਿਸ਼ ਹੋਈ ਬਚਾਉਣ ਦੀ ਆਪਾਂ ਕਰੀ, ਚੱਲ ਵਿਚਾਰਾ ਨਹੀਂ ਬਚ ਸਕਿਆ, ਰੱਬ ਦਾ ਭਾਣਾ ਜਿਵੇਂ ਬਈ ਉਹ ਤਾਂ ਮੰਨਣਾ ਹੀ ਪੈਣਾ।
ਜਿਵੇਂ ਗੁੰਤਾਜ ਵੀ ਪਿਛਲੀ ਇੰਟਰਵਿਊ 'ਚ ਦੱਸਦੇ ਸੀ, ਕਹਿੰਦੇ ਸਾਨੂੰ ਕਈ ਦਿਨ ਤਾਂ ਨੀਂਦ ਹੀ ਨਹੀਂ ਆਈ।
ਹਾਂ ਬਈ, ਉਦੋਂ ਨੀਂਦ ਕਿੱਥੇ ਬਈ, ਉਹ ਤਾਂ ਨੀਂਦ ਆਮ ਲੋਕ ਨੂੰ ਨਹੀਂ ਆਈ ਬਈ, ਜਿਹਨੇ ਗੱਲਾਂ ਸੁਣੀਆਂ। ਸਾਡੇ ਤਾਂ ਜਿਵੇਂ ਕਹਿੰਦੇ ਆ, ਹੱਥਾਂ 'ਚ ਸਾਰਾ ਸਭ ਕੁਛ ਹੋਇਆ, ਸਾਨੂੰ ਤਾਂ ਕਿੱਥੇ ਆਈ ਬਈ ਨੀਂਦ। ਬਹੁਤ ਔਖੇ ਹੋਏ ਬਈ ਉਸ ਟਾਈਮ ਤਾਂ, ਕਈ ਦਿਨ ਨੀਂਦ ਨਹੀਂ ਆਈ ਬਈ।
ਇਸ ਗੱਡੀ ਦੇ ਵਿੱਚ ਤੁਸੀਂ ਫੋਟੋ ਵੀ ਸਿੱਧੂ ਦੀ ਲਾਈ ਹੋਈ ਆ, ਤਾਂ ਚੇਤੇ ਆਉਂਦਾ ਵਾਰ-ਵਾਰ?
ਹਾਂ ਬਈ, ਸਿੱਧੂ ਦੀ ਫੋਟੋ ਤਾਂ ਲਾਉਣੀ ਬਣਦੀ ਆ ਬਈ, ਉਹ ਤਾਂ ਆਪਾਂ ਲਾ ਕੇ ਹੀ ਰੱਖਦੇ ਆ ਬਈ ਆਪਣੇ ਬਸ ਦਿਲ 'ਚ ਹੀ ਆ ਜਿਵੇਂ ਜੇ ਹੈਗਾ। ਸਿੱਧੂ ਦੀ ਗੱਡੀ ਦਾ ਇਹਦਾ ਗੱਡੀ ਸਿੱਧੂ ਦੀ ਵੱਜਦੀ ਆ ਜਿਵੇਂ ਕਹਿ ਦਈਏ ਆਪਾਂ।
ਕਿਤੇ ਲੈ ਕੇ ਜਾਣਾ, ਤੁਹਾਡਾ ਬ੍ਰਦਰ ਲੈ ਕੇ ਜਾਂਦਾ ਹੈ ਨਾ, ਲੋਕ ਇਹਨਾਂ ਖੜ ਕੇ ਇਹਦੇ ਬਾਰੇ ਪੁੱਛਦੇ ਵੀ ਆ ਉਹੀ ਗੱਡੀ ਆ।
ਨਾ ਬਈ, ਜੋ ਬਾਕੀ ਆਪਾਂ ਇੰਨਾ ਸੋਸ਼ਲ ਮੀਡੀਆ ਤੇ ਨਹੀਂ ਨਾ ਇੰਨਾ ਉਹ ਕਰੇ ਆਪਾਂ ਅੱਗੇ ਆਏ ਨਾ ਆਪਾਂ ਇਹ ਲਿਆਂਦੀ ਆ ਜ਼ਿਆਦਾ ਗੱਡੀ ਹੈ ਨਾ।
ਬਈ ਬਹੁਤ ਤੁਹਾਡੇ ਇੱਕ ਚੀਜ਼ ਦੀ ਖਾਸੀਅਤ ਹੈ ਕਿ ਤੁਸੀਂ ਇਸ ਚੀਜ਼ ਨੂੰ ਆਪਦਾ ਮਸ਼ਹੂਰੀ ਲਈ ਨਹੀਂ ਵਰਤਿਆ। ਠੀਕ ਹੈ, ਤੁਹਾਡੇ ਮਨ 'ਚ ਦੁੱਖ ਆ ਉਸ ਚੀਜ਼ ਦੇ ਲਈ, ਜੇ ਕਿਤੇ ਬਚ ਜਾਂਦਾ ਫਿਰ ਤਾਂ ਬਹੁਤ ਖੁਸ਼ੀ ਹੋਣੀ ਸੀ।
ਹਾਂ ਬਈ, ਫੇਰ ਫੇਰ ਸਾਰਾ ਕੁਝ ਕਰਦੇ, ਫੇਰ ਮਸ਼ਹੂਰੀ ਵੀ ਕਰਦੇ, ਫਿਰ ਸਾਰਾ ਕੁਝ ਹੀ ਕਰਦੇ ਹੈਂ। ਜਦੋਂ ਬਚੀ ਨਹੀਂ ਬਈ, ਦੁੱਖ ਚ ਕਾਹਦਾ ਆਪਦਾ ਆਪਦੇ ਆਪ ਨੂੰ ਮਸ਼ਹੂਰ ਹੋਣਾ, ਉਹ ਫਾਇਦਾ ਉਠਾ ਕੇ ਆਪਾਂ ਨੂੰ ਬਈ ਸਕੂਨ ਨਹੀਂ ਹੈਗਾ। ਹਾਂ, ਉਹ ਚੀਜ਼ ਦਾ ਆਪਾਂ ਸਕੂਨ ਨਹੀਂ ਮੰਨਦੇ ਇਹ ਚੀਜ਼ ਨੂੰ। ਹੂੰ।
ਤੁਸੀਂ ਸਿੱਧੂ ਨੂੰ ਜਿਤਾਉਣ ਲਈ ਬਹੁਤ ਜ਼ੋਰ ਮਾਰਿਆ ਬਈ, ਜੇ ਕਿਤੇ ਜਿੱਤ ਜਾਂਦਾ ਉਹ ਫਿਰ ਵੀ ਨਾ, ਫਿਰ ਆਪਣੇ ਵਿੱਚ ਹੁੰਦਾ ਘੱਟੋ।
ਹਾਂ ਬਈ, ਫੇਰ ਵਿੱਚ ਹੁੰਦਾ, ਫੇਰ ਵਿੱਚ ਹੁੰਦਾ ਬਈ, ਫੇਰ ਤਾਂ ਨਹੀਂ ਇੱਥੋਂ ਤੱਕ ਹਾਲਾਤ ਆਉਣੇ ਸੀ। ਹੂੰ। ਅਸਲ ਫੇਰ ਤਾਂ ਬਚ ਹੀ ਰਹਿੰਦਾ ਬਈ, ਸਿਕਿਉਰਿਟੀ ਹੁੰਦੀ, ਪਾਵਰ ਹੁੰਦੀ, ਫਿਰ ਤਾਂ ਸਾਰਾ ਕੁਝ ਹੀ ਹੁੰਦਾ ਬਈ।
ਹੁਣ ਤੱਕ ਵੈਸੇ ਬਾਈ ਕੀ ਸਮਝ ਪਾਏ ਹੋ ਤੁਸੀਂ ਵੀ ਸਿੱਧੂ ਇੰਨੀ ਵੱਡੀ ਸ਼ਖਸੀਅਤ ਦਾ ਜਾਣਾ, ਇਨਸਾਫ ਵੀ ਡੀਰੇਲ ਹੋ ਜਾਣਾ, ਉਹਨੂੰ ਮਾਰਨ ਵਾਲੇ ਜੇਲ੍ਹ 'ਚੋਂ ਇੰਟਰਵਿਊ ਦੇ ਰਹੇ ਆ, ਇਹ ਸਾਰੀ ਚੀਜ਼ ਤੁਹਾਡੇ ਮਨ 'ਚ ਕਿਵੇਂ ਚੱਲਦੀ ਵੀ ਇਹ ਹੈ ਹੋ ਕੀ ਰਿਹਾ?
ਅਸਲ ਬਈ ਆਪਾਂ ਆਮ ਲੋਕ ਤਾਂ ਸਮਝ ਹੀ ਨਹੀਂ ਸਕਦੇ, ਇਹ ਤਾਂ ਬੜੀਆਂ ਵੱਡੀਆਂ ਇਹਨਾਂ ਦੀਆਂ ਕੀ ਕਹਿ ਸਕਦੇ ਹਾਂ ਖਬਰ ਨੀਤੀਆਂ ਨੇ ਇਹਨਾਂ ਦੀਆਂ ਸਰਕਾਰਾਂ ਦੀਆਂ ਬਹੁਤ ਵੱਡੀਆਂ। ਪੰਜਾਬ ਦੇ ਨੌਜਵਾਨਾਂ ਨੂੰ ਬਈ ਉਤਸ਼ਾਹਿਤ ਕਰਦਾ ਸੀ ਉਹ। ਹੈਂ ਬਈ, ਤੁਹਾਨੂੰ ਪਤਾ ਉਹਨਾਂ ਦੇ Song ਦਿਨੋਂ ਦਿਨ ਚੇਂਜ ਹੋਈ ਜਾਂਦੇ ਸੀ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਤੇ, ਪਾਣੀ ਤੇ, ਹਰ ਇੱਕ ਚੀਜ਼ ਦੇਖ ਬਈ ਪੰਜਾਬ ਲਈ ਕਰਨ ਲੱਗ ਗਏ ਸੀ ਬਈ। ਉਹ ਚੀਜ਼ ਬਈ ਰੜਕ ਤਾਂ ਪੈਂਦੀ ਆ ਫਿਰ ਦੂਜਿਆਂ ਨੂੰ ਜਿਹੜੇ ਪੰਜਾਬ ਤੇ ਲੱਗਦੇ ਨੇ ਬਈ।
ਬਿਲਕੁਲ, ਉਹਨਾਂ ਨੂੰ ਪਤਾ ਲੱਗ ਗਿਆ ਵੀ ਐਸ ਵਾਈ ਐਲ ਗੀਤ ਆ ਰਿਹਾ, ਬੀਬੀ ਖਾਲੜਾ ਤੇ ਵੀ ਉਹਨੇ ਗੀਤ ਹਨਾ ਨਾਮ ਜਾਂ ਜ਼ਿਕਰ ਕੀਤਾ, ਐਸ ਵਾਈ ਐਲ ਆ ਰਿਹਾ ਹੈ, ਤੇ ਵਾਰ ਆਈ ਬਾਬਾ ਨਲੂਆ ਦੀ ਵੀ ਇਹ ਪੰਜਾਬ ਨੌਜਵਾਨੀ ਨੂੰ ਵਾਪਸ ਤੋਰ।
ਪੰਜਾਬ ਤੇ ਆ, ਹਾਂ ਬਈ, ਪੰਜਾਬ ਨੌਜਵਾਨੀ ਬਈ ਜੁੜਨ ਲੱਗ ਗਈ ਸੀ ਨਾਲ, ਕਿਉਂਕਿ ਪੰਜਾਬ ਦੀ ਗੱਲ ਕਰਦਾ ਸੀ ਬਈ ਹੁਣ ਸਾਰੇ ਗੀਤਾਂ 'ਚ ਉਹ। ਬਹੁਤ ਫਰਕ ਪੈ ਗਿਆ ਸੀ ਬਈ ਉਹਨਾਂ ਦੀ ਕਲਮ ਦਾ। ਹੁਣ ਤਾਂ ਹਲੇ ਹੋਰ ਵੀ ਗੀਤ ਪਏ ਹੋਣਗੇ ਉਹਨਾਂ ਦੇ ਬਈ ਜਿਹੜੇ ਪੰਜਾਬ ਤੇ ਆਈ ਜਾਂਦੇ ਨੇ ਹੁਣ। ਹੁਣ ਤਾਂ ਹਰ ਇੱਕ ਗੀਤ 'ਚ ਬਈ ਪੰਜਾਬ ਦੀ ਗੱਲ ਕਰਦੇ ਸੀ।
ਦੋ ਸਾਲ ਹੋ ਗਏ ਵੀਰੇ, ਸੁਣਦੇ ਹੋ ਗੀਤ ਮੂਸੇ ਵਾਲੇ ਦੇ?
ਹਾਂ ਬਈ, ਉਹਦੇ ਬਿਨਾਂ ਬਈ ਸੁਣੇ ਬਿਨਾਂ ਬਈ ਐਂ ਲੱਗਦਾ ਹੀ ਨਹੀਂ ਆਪਾਂ ਨੂੰ ਵੀ ਕੁਛ ਚਲਾ ਲਾਂਗੇ ਜਾਂ ਗੱਡੀ ਜਾਂ ਟਰੈਕਟਰ ਜਾਂ ਖੇਤ ਵਾਹੁਣਾ ਜਾਂ ਕੁਛ ਵੀ ਕਰਦੇ ਆ ਬਈ ਸਿੱਧੂ ਦੇ ਗੀਤ ਹੀ ਲਾਉਣੇ ਆ।
ਜੇ ਹੋਰ ਗੀਤ ਚੱਲੀ ਜਾਣ ਤਾਂ ਐਂ ਜੇ ਲੱਗਦਾ ਯਾਰ ਵੀ ਕੁਛ ਕਮੀ ਹੈ, ਵੀ ਸਿੱਧੂ ਦਾ ਗੀਤ ਲਾ ਤਾਂ ਸਮਾਈ ਭਰਵਾਂ ਹੁੰਗਾਰਾ ਆਪਦੇ ਆਪ ਨੂੰ ਵੀ ਐਂ ਮਿਲਦਾ ਬਈ, ਜਨੂੰਨ ਜਿਹਾ ਹੋ ਜਾਂਦਾ ਇੱਕ ਤਰ੍ਹਾਂ ਦਾ। ਹਾਂ ਬਈ।
ਕੀ ਕਹਿਣਾ ਚਾਹੁੰਦੇ ਹੋ ਵੀਰੇ, ਜਿਹੜੇ ਤੁਹਾਨੂੰ ਫੈਨ ਵੀ ਦੇਖ ਰਹੇ ਹੋਣ ਜਾਂ ਕੋਈ ਸ਼ਾਇਦ ਲੀਡਰ ਹੀ ਦੇਖ ਰਿਹਾ ਹੋਵੇ, ਕੋਈ ਸਿਸਟਮ ਵਾਲਾ ਬੰਦਾ ਹੀ ਦੇਖ ਰਿਹਾ ਹੋਵੇ, ਕਿਉਂਕਿ ਸਿੱਧੂ ਸਾਡੇ ਲਈ ਇੱਕ ਜਜ਼ਬਾਤ ਆ, ਅਸੀਂ ਉਹਦੇ ਇਨਸਾਫ ਦੀ ਗੱਲ ਤਾਂ ਹੀ ਉਹ ਦੋ ਸਾਲਾਂ ਬਾਅਦ ਵੀ ਕਰ ਰਹੇ ਹਾਂ ਕਿ ਉਹ ਸਾਡਾ ਐਂ ਲੱਗਦਾ ਪਰਿਵਾਰ ਦੇ ਮੈਂਬਰ ਹੁੰਦਾ ਜਿਵੇਂ। ਤੇ ਕੀ ਕਹਿਣਾ ਚਾਹੁੰਦੇ ਹੋ ਲਾਸਟ?
ਬਈ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਪੰਜਾਬ ਨੂੰ ਇੱਕ ਬੜਾ ਵੱਡਾ ਘਾਟਾ ਪਿਆ ਬਈ, ਆਪਾਂ ਉਹਨੂੰ ਨਹੀਂ ਇਨਸਾਫ ਦਵਾ ਸਕਦੇ ਫਿਰ ਕਿਹਨੂੰ ਦਵਾਵਾਂਗੇ ਹੈਂ ਬਈ? ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ ਗਾ। ਬਸ ਆਪਾਂ ਤਾਂ ਇੱਕੋ ਹੀ ਬੇਨਤੀ ਕਰਦੇ ਹਾਂ ਹਰ ਇੱਕ ਨੂੰ, ਲੀਡਰ ਨੂੰ, ਵਰਗ ਨੂੰ, ਸਿੰਗਰਾਂ ਨੂੰ ਤੇ ਆਮ ਲੋਕਾਂ ਨੂੰ ਵੀ ਬਸ ਸਿੱਧੂ ਨੂੰ ਇਨਸਾਫ ਦਵਾ ਦਿਓ, ਸਿੱਧੂ ਨੂੰ ਇਨਸਾਫ ਦਵਾ ਦਿਓ। ਇਨਸਾਫ ਮਿਲਣਾ ਚਾਹੀਦਾ ਬਈ, ਮਿਲਣਾ ਚਾਹੀਦਾ, ਕਿਉਂਕਿ ਸਾਰਾ ਕੁਝ ਬਈ ਸਾਹਮਣੇ ਹੋਇਆ, ਕਿਹੜਾ ਕਿਸੇ ਦੇ ਓਹਲੇ ਹੋਇਆ, ਇਹਦਾ ਸਾਰਾ ਕੁਝ ਕਲੀਅਰ ਹੈ, ਪਰ ਕੋਈ ਸੁਣ ਹੀ ਨਹੀਂ ਰਿਹਾ ਬਈ। ਬਾਕੀ ਲੀਡਰ ਬਈ ਕੋਈ ਵੀ ਹੁਣ ਮੰਗ ਨਹੀਂ ਕਰ ਰਿਹਾ ਸਿੱਧੂ ਦੇ ਇਨਸਾਫ ਦੀ, ਬਸ ਇਹੀ ਬਸ ਰਿਕੁਐਸਟ ਹੈ ਵੀ ਇਨਸਾਫ ਦਵਾ ਦੇਣ ਸਿੱਧੂ ਨੂੰ।
ਬਿਲਕੁਲ, ਚੋਣਾਂ ਵੀ ਨੇ ਤਾਂ ਬਾਈ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਸਿੱਧੂ ਨੂੰ ਜ਼ਰੂਰ ਯਾਦ ਕਰਿਓ। ਦੋ ਸਾਲ ਹੋ ਗਏ ਉਸ ਗੱਲ ਨੂੰ। ਜੇ ਤੁਹਾਨੂੰ ਲੱਗਦਾ ਸੱਚੀ ਤੁਸੀਂ ਸਿੱਧੂ ਨੂੰ ਕੁਛ ਮੰਨਦੇ ਹੋ, ਵੋਟ ਪਾਉਣ ਤੋਂ ਪਹਿਲਾਂ ਚੇਤੇ ਰੱਖਿਓ ਕਿ ਸਿੱਧੂ ਨੂੰ ਇਨਸਾਫ ਦਿਵਾਉਣਾ ਹੈ ਤਾਂ ਉਹ ਮੁੱਦਿਆਂ ਦੇ ਵਿੱਚ ਵੀ ਤੁਹਾਡੇ ਹੋਣਾ ਚਾਹੀਦਾ ਹੈ ਨਾ ਬਾਈ?
ਹਾਂ ਬਈ, ਚੇਤੇ ਤਾਂ ਹੈ ਬਈ, ਸਿੱਧੂ ਦਾ ਜ਼ਰੂਰ ਚੇਤੇ ਰੱਖਿਓ।
ਬਹੁਤ ਬਹੁਤ ਸ਼ੁਕਰੀਆ ਗੁਰਦੀਪ ਬਾਈ, ਤੁਸੀਂ ਗੱਲਬਾਤ ਕੀਤੀ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਦਿਲ ਦੇ ਬਹੁਤ ਨੇਕ ਦਿਲ ਇਨਸਾਨ ਹੋ ਤੇ ਚੰਗੇ ਹੋ।
ਨਾ ਬਈ, thank you, ਬਹੁਤ ਬਹੁਤ ਧੰਨਵਾਦ ਭਰਾ ਤੁਹਾਡਾ।
ਸੋ ਬਿਲਕੁਲ ਇਹ ਗੂੜ ਮਾਲਵਾ ਬਾਈ ਦਿਲ ਦੇ ਲਾ- ਸਾਫ਼ ਲੋਕ ਨੇ। ਆਹ ਆਹ ਗੱਦੀ ਸਾਂਭ ਲਈ ਜਿਹਦੇ ਤੇ ਮੂਸੇ ਵਾਲੇ ਨੂੰ ਹਸਪਤਾਲ ਲੈ ਗਏ ਸੀ ਇਸ ਕਾਰ ਦੇ ਵਿੱਚ, ਵੀ ਕਿਤੇ ਇਹਦੇ ਤੇ ਲੱਗੇ ਹੋਏ ਨਿਸ਼ਾਨ ਐ ਮਿਟ ਨਾ ਜਾਣ। ਬਹੁਤ ਸੰਭਾਲ ਕੇ ਅੰਦਰ ਸ਼ੋਕੇਸ 'ਚ ਰੱਖੀ ਹੋਈ ਸੀਗੀ। ਕਹਿੰਦੇ ਕਿ ਮਰਦੇ ਦਮ ਤੱਕ, ਗਾਂਹ ਪੀੜ੍ਹੀਆਂ ਤੱਕ ਵੀ ਇਸ ਯਾਦ ਨੂੰ ਅਸੀਂ ਸਾਂਭ ਕੇ ਰੱਖੀਏ ਤੇ ਰੱਖਾਂਗੇ ਤੇ ਦੱਸਾਂਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਕਿ ਸਿੱਧੂ ਮੂਸੇਵਾਲਾ ਪੰਜਾਬ ਦਾ ਹੀਰਾ ਸੀਗਾ ਤੇ ਉਹ ਉਹ ਉਹਦੇ ਨਾਲ ਹੀ ਪੰਜਾਬ ਦਾ ਦਿਲ ਧੜਕਦਾ ਸੀ ਤੇ ਧੜਕਦਾ ਰਹੇਗਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।